Kisan ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਚੌਦਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਪੰਜਾਬ ਪੱਧਰੀ ਬਿਜਲੀ ਬੋਰਡ ਨਿੱਜੀਕਰਨ ਦੇ ਵਿਰੋਧ ਵਿੱਚ ਚੀਫ ਇੰਜੀਨੀਅਰ ਪਾਵਰਕਾਮ, ਐਸਈ ਪਾਵਰਕਾਮ ਤੇ ਐਕਸੀਅਨ ਪਾਵਰਕਾਮ ਵਿਰੁੱਧ ਇਕੱਠੇ ਹੋ ਕੇ ਵਿਰੋਧ ਕਰਨ ਦਾ ਟੀਚਾ ਰੱਖਿਆ। ਇੱਕੀ ਜੁਲਾਈ ਦੋ ਹਜ਼ਾਰ ਪੱਚੀ ਤੋਂ ਮੌਨਸੂਨ ਇਜਲਾਸ ਨਿਊ ਦਿੱਲੀ ਪਾਰਲੀਮੈਂਟ ਦਾ ਸ਼ੁਰੂ ਹੋ ਰਿਹਾ ਤੇ ਉਸ ਵਿੱਚ ਬਿਜਲੀ ਸੋਧ ਦੋ ਹਜ਼ਾਰ ਪੱਚੀ ਲਿਆਉਣ ਦੀ ਤਿਆਰੀ ਪਹਿਲਾਂ ਹੀ ਹੈ। ਖਪਤਕਾਰ ਪੱਖੀ ਉੱਨੀ ਸੌ ਅਠਤਾਲੀ ਬਿਜਲੀ ਐਕਟ, ਜੋ ਬਿਜਲੀ ਮੁਨਾਫਾ ਕਮਾਉਣ ਦੀ ਮਨਾਹੀ ਕਰਦਾ, ਉਸ ਵਿੱਚ ਮੁਨਾਫਾ ਕੇਵਲ ਤਿੰਨ ਪ੍ਰਤੀਸ਼ਤ ਕਮਾਉਣ ਦੀ ਇਜਾਜ਼ਤ ਸੀ ਤੇ ਪੰਜਾਬ ਨੂੰ ਵੱਧ ਤੋਂ ਵੱਧ ਰੋਜ਼ਗਾਰ ਦੇਣਾ ਸੀ, ਤਾਂ ਹੀ ਬਿਜਲੀ ਬੋਰਡ ਅੰਦਰ ਇੱਕ ਲੱਖ ਚਾਲੀ ਹਜ਼ਾਰ ਮੁਲਾਜ਼ਮ ਸੀ ਤੇ ਉਸ ਐਕਟ ਨੂੰ ਬਦਲ ਕੇ ਬਿਜਲੀ ਐਕਟ ਦੋ ਹਜ਼ਾਰ ਤਿੰਨ ਲਿਆਂਦਾ ਗਿਆ, ਜਿਸ ਦਾ ਕਿਸਾਨ ਵਿਰੋਧ ਕਰ ਰਹੇ ਨੇ।
ਕੱਲ ਪੰਜਾਬ ਦੇ ਅੰਦਰ ਚੌਦਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਬਿਜਲੀ ਬੋਰਡ ਦੇ ਦਫ਼ਤਰਾਂ ਦੇ ਅੱਗੇ ਵੱਡੇ ਇਕੱਠ ਕੀਤੇ ਜਾਣਗੇ, ਜਿਸ ਵਿੱਚ ਦੋ ਚੀਫ ਇੰਜੀਨੀਅਰ ਪਾਵਰਕਾਮ, ਸੱਤ ਜ਼ਿਲ੍ਹਿਆਂ ਵਿੱਚ ਐਸਈ ਔਰ ਉਦੋਂ ਬਾਅਦ ਜ਼ਿਲ੍ਹਿਆਂ ਦੇ ਵਿੱਚ ਐਕਸੀਅਨ ਦਫ਼ਤਰਾਂ ਦੇ ਵੱਡੇ ਇਕੱਠ, ਲੱਖਾਂ ਦੀ ਗਿਣਤੀ ਜਿਸ ਵਿੱਚ ਨਜ਼ਰ ਆਵੇ, ਕਰਨ ਦੀ ਸਾਡੀ ਤਿਆਰੀ ਹੋ ਰਹੀ ਆ। ਇਹਦੀ ਲੋੜ ਕਿਉਂ ਪਈ? ਜਿਹੜਾ ਬਿਜਲੀ ਦਾ ਖੇਤਰ ਆ, ਇਹਨੂੰ ਪ੍ਰਾਈਵੇਟ ਕੰਪਨੀਆਂ ਦੇ ਹੱਥਾਂ ਵਿੱਚ ਵੇਚਣ ਦੀ ਤਿਆਰੀ ਆ ਔਰ ਬਹੁਤ ਸਾਰਾ ਹਿੱਸਾ ਇਹ ਪ੍ਰਾਈਵੇਟ ਕਰ ਚੁੱਕੇ ਆ। ਜਿਵੇਂ ਤੁਹਾਨੂੰ ਯਾਦ ਆਊਗਾ, ਉੱਨੀ ਸੌ ਅਠਤਾਲੀ ਦਾ ਬਿਜਲੀ ਐਕਟ ਪੂਰੇ ਦੇਸ਼ ਦੇ ਖਪਤਕਾਰਾਂ ਦੇ ਹੱਕ ਸੀਗਾ। ਉਹ ਬਿਜਲੀ ਚੋਂ ਮੁਨਾਫਾ ਕਮਾਉਣ ਦੀ ਗੱਲ ਨਹੀਂ ਸੀ ਕਰਦਾ, ਕੇਵਲ ਤਿੰਨ ਪਰਸੈਂਟ ਔਰ ਵੱਧ ਤੋਂ ਵੱਧ ਰੁਜ਼ਗਾਰ ਦਿੰਦਾ ਸੀ। ਇੱਕ ਲੱਖ ਚਾਲੀ ਹਜ਼ਾਰ ਬੰਦਾ ਘੱਟੋ ਘੱਟ ਪੰਜਾਬ ਦੇ ਬਿਜਲੀ ਬੋਰਡ ਦੇ ਅੰਦਰ ਰਹਿੰਦਾ ਰਿਹਾ ਵਾ। ਜਦੋਂ ਬਿਜਲੀ ਐਕਟ ਦੋ ਹਜ਼ਾਰ ਤਿੰਨ ਉਸ ਵੇਲੇ ਦੀ ਵਾਜਪਾਈ ਦੀ ਸਰਕਾਰ ਨੇ ਲਿਆਂਦਾ, ਜਿਹਦੇ ਵਿੱਚ ਸਾਰੀਆਂ ਪਾਰਟੀਆਂ ਨੇ ਸਮਰਥਨ ਕੀਤਾ, ਉਹਦੇ ਵਿੱਚ ਪ੍ਰਾਈਵੇਟ ਕੰਪਨੀਆਂ ਨੂੰ ਘੱਟੋ ਘੱਟ ਸੋਲਾਂ ਪਰਸੈਂਟ ਮੁਨਾਫਾ ਕਮਾਉਣ ਦਾ ਹੱਕ ਦਿੱਤਾ ਔਰ ਬਿਜਲੀ ਪੈਦਾ ਕਰਨ ਦਾ ਹੱਕ ਦਿੱਤਾ। ਹੁਣ ਲਗਭਗ ਵੀਹ ਸੌ ਵੀਹ ਤੋਂ ਬਿਜਲੀ ਸੋਧ ਬਿੱਲ ਲਿਆਉਣ ਦੀ ਤਿਆਰੀ ਆ ਔਰ ਹੁਣ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਬਣ ਜਾਊਗਾ। ਉਹਦੇ ਵਿੱਚ ਜੇ ਉਹ ਬਿੱਲ ਪਾਸ ਹੁੰਦਾ ਪਾਰਲੀਮੈਂਟ ਦੇ ਵਿੱਚ ਵਿੱਚ ਮੋਦੀ ਸਰਕਾਰ ਜ਼ੋਰ ਲਾ ਰਹੀ ਆ, ਉਹਦੇ ਵਿੱਚ ਪ੍ਰਾਈਵੇਟ ਕੰਪਨੀਆਂ ਨੂੰ ਬਿਜਲੀ ਦੇ ਰੇਟ ਤੈਅ ਕਰਨ ਦੇ ਤੇ ਬਿਜਲੀ ਵੇਚਣ ਦੇ ਅਧਿਕਾਰ ਮਿਲ ਜਾਣੇ ਹੈਗੇ। ਜਿਵੇਂ ਸਾਡੇ ਕੇਂਦਰ ਦੇ ਮੰਤਰੀ ਮਨੋਹਰ ਲਾਲ ਖੱਟਰ ਜੀ ਦਾ ਬਿਆਨ ਆ ਗਿਆ ਵੀ ਅਸੀਂ ਪ੍ਰੀਪੇਡ ਮੀਟਰ, ਜਿਹਨੂੰ ਪੰਜਾਬੀ 'ਚ ਚਿੱਪ ਵਾਲੇ ਮੀਟਰ ਅਸੀਂ ਕਹਿੰਦੇ ਹੈਗੇ ਆ, ਉਹ ਪਹਿਲੋਂ ਮੁਲਾਜ਼ਮਾਂ ਦੇ, ਫਿਰ ਜਿੰਨੇ ਵੀ ਸਰਕਾਰੀ ਦਫ਼ਤਰ ਉਹਨਾਂ 'ਚ, ਔਰ ਫਿਰ ਉਹ ਕਹਿੰਦਾ ਵੀ ਉਦੋਂ ਬਾਅਦ ਅਸੀਂ ਜਿਹੜਾ ਵਾ ਇਹ ਜਿਹੜੇ ਆਪਣਾ ਹੈਗੇ ਆ ਕਾਰੋਬਾਰੀ ਉਹਨਾਂ ਦੇ ਘਰਾਂ 'ਚ, ਔਰ ਫਿਰ ਆਮ ਖਪਤਕਾਰਾਂ ਦੇ ਘਰਾਂ 'ਚ ਲਾਉਣੇ ਹੈਗੇ। ਇਹ ਉਸੇ ਨੀਤੀ ਦਾ ਹਿੱਸਾ ਹੈਗਾ ਵਾ।
ਔਰ ਇਹ ਇਸ ਕਰਕੇ ਅਸੀਂ ਚਾਹੁੰਦੇ ਹਾਂ, ਸਾਡੀਆਂ ਮੰਗਾਂ ਨੇ ਵੀ ਬਿਜਲੀ ਬੋਰਡ ਨੂੰ ਨਿੱਜੀ ਹੱਥਾਂ ਵਿੱਚ ਜਾਣ ਤੋਂ ਬਚਾਇਆ ਜਾਵੇ ਔਰ ਜਿਹੜੀਆਂ ਪਚਾਸੀ ਹਜ਼ਾਰ ਅਸਾਮੀਆਂ ਖਤਮ ਕੀਤੀਆਂ ਉਹ ਮੁੜ ਬਹਾਲ ਕੀਤੀਆਂ ਜਾਣ ਔਰ ਫਿਰ ਪੰਜਾਬ ਦੇ ਪੰਜਾਬੀਆਂ ਨੂੰ ਰੁਜ਼ਗਾਰ ਦੇਣ ਲਈ ਭਗਵੰਤ ਮਾਨ ਸਰਕਾਰ ਨਵੀਂ ਭਰਤੀ ਸ਼ੁਰੂ ਕਰੇ। ਬਿਜਲੀ ਨਾਲ ਜੁੜੀਆਂ ਹੋਰ ਵੀ ਮੰਗਾਂ ਹੈਗੀਆਂ ਨੇ ਸਾਡੀਆਂ। ਅਸੀਂ ਪੂਰੇ ਪੰਜਾਬੀਆਂ ਨੂੰ ਅਪੀਲ ਕਰਦੇ ਹਾਂ ਵੀ ਇਹ ਇਕੱਲਾ ਕਿਸਾਨਾਂ ਦਾ ਮੁੱਦਾ ਨਹੀਂ, ਮਜ਼ਦੂਰਾਂ ਦਾ ਵੀ ਆ, ਦੁਕਾਨਦਾਰਾਂ ਦਾ ਵੀ ਆ, ਛੋਟੇ ਦੁਕਾਨਦਾਰਾਂ ਦਾ ਵੀ ਆ, ਕਾਰੋਬਾਰੀਆਂ ਦਾ ਵੀ ਆ। ਜਿੱਥੇ ਜਿੱਥੇ ਬਿਜਲੀ ਬੋਰਡ ਵੇਚੇ ਗਏ ਆ, ਪ੍ਰਾਈਵੇਟ ਕੰਪਨੀਆਂ ਗੁੰਡੇ ਰੱਖ ਕੇ ਦਾਦਾਗਿਰੀ ਦੇ ਨਾਲ ਇਹ ਬਿੱਲ ਗਰਾ ਰਹੀਆਂ ਨੇ। ਆਰਥਿਕ ਪੱਖੋਂ ਖੇਤੀਬਾੜੀ ਸੈਕਟਰ ਪਛੜ ਰਿਹਾ ਵਾ, ਪੰਜਾਬ ਦੇ ਅੰਦਰ ਬੇਰੁਜ਼ਗਾਰੀ ਬਹੁਤ ਜ਼ਿਆਦਾ ਵਾ। ਸਾਡੀਆਂ ਆਰਥਿਕ ਹਾਲਤਾਂ ਇਹੋ ਜਿਹੀਆਂ ਮਾੜੀਆਂ ਨੇ ਵੀ ਅਸੀਂ ਪ੍ਰਾਈਵੇਟ ਕੰਪਨੀਆਂ ਕੋਲੋਂ ਬਿਜਲੀ ਜਿਹੜੀ ਲੈਣੀ ਆ ਉਹਦਾ ਬਿੱਲ ਦੇਣ ਦੇ ਅਸਮਰਥ ਹੈਗੇ ਆ। ਤੋ ਆਓ ਪੰਜਾਬੀਓ, ਇਕੱਠੇ ਰਲ ਕੇ ਇਸ ਬਿਜਲੀ ਬੋਰਡ ਦਾ ਨਿੱਜੀਕਰਨ ਰੋਕੀਏ। ਧੰਨਵਾਦ।